ਗੱਲ ਕਰਾਂਗੇ, ਲੋਕ ਸਭਾ ਸਪੀਕਰ ਦੇ ਲਈ ਅੱਜ VOTING ਹੋਣੀ ਹੈ। NDA ਦੇ ਓਮ ਬਿਰਲਾ ਖਿਲਾਫ ਕਾਂਗਰਸ ਦੇ ਕੇ ਸੁਰੇਸ਼ ਮੈਦਾਨ ਦੇ ਵਿੱਚ ਨੇ। ਚਿਰਾਗ ਪਾਸਵਾਨ ਦਾ ਦਾਅਵਾ ਹੈ ਕਿ ਵਿਰੋਧੀ ਧਿਰ ਵੀ ਬਿਰਲਾ ਨੂੰ ਹੀ, ਯਾਨੀ ਕਿ NDA ਦੇ ਜੋ ਉਮੀਦਵਾਰ ਨੇ ਓਮ ਬਿਰਲਾ, ਉਹਨਾਂ ਨੂੰ ਹੀ ਵੋਟ ਪਾਏਗੀ। ਕਿਰਨ ਰਿਜੀਜੂ ਨੇ ਕਿਹਾ ਕਿ ਅਸੀਂ ਸਹਿਮਤੀ ਚਾਹੁੰਦੇ ਹਾਂ, ਸਹਿਮਤੀ ਦੇ ਲਈ ਦੁਬਾਰਾ ਕਾਂਗਰਸ ਨੂੰ ਅਪੀਲ ਕਰਾਂਗੇ। ਕਿਰਨ ਰਿਜੀਜੂ ਦੇ ਵੱਲੋਂ ਜਿਹੜਾ ਕਿਹਾ ਗਿਆ, 48 ਸਾਲ ਦੇ ਵਿੱਚ ਪਹਿਲੀ ਵਾਰ ਸਹਿਮਤੀ ਜਿਹੜੀ ਆ ਉਹ ਨਹੀਂ ਬਣੀ ਹੈ। 1952, 1967, 1976 ਦੇ ਵਿੱਚ ਹੋਈ ਸੀ ਚੋਣ। ਸੋ ਲੋਕ ਸਭਾ ਦੇ ਸਪੀਕਰ ਨੂੰ ਲੈ ਕੇ ਅੱਜ ਚੋਣ ਹੋਣੀ ਹੈ। ਆਮ ਜਿਹੜਾ ਬਹੁਮਤ ਆ ਉਹਦੇ ਤੋਂ ਇੱਕ ਵੋਟ ਜਿਹੜੀ ਹੈ ਜ਼ਿਆਦਾ ਚਾਹੀਦੀ ਹੁੰਦੀ ਹੈ। ਆਮ ਬਹੁਮਤ ਜਿਹੜਾ 272 ਦਾ ਅੰਕੜਾ ਹੈ ਔਰ 273 ਵੋਟਾਂ ਇੱਥੇ ਚਾਹੀਦੀਆਂ ਨੇ, ਜਿਹੜੇ ਵੀ ਧਿਰ ਦਾ ਜੋ ਉਮੀਦਵਾਰ ਹੈ ਜੇਕਰ ਉਸਨੇ ਲੋਕ ਸਭਾ ਦੇ ਅਹੁਦੇ ਤੇ ਵਿਰਾਜਮਾਨ ਹੋਣਾ ਤਾਂ 273 ਸੀਟਾਂ ਜਿਹੜੀਆਂ ਨੇ ਉਹ ਚਾਹੀਦੀਆਂ ਨੇ। ਸੋ ਸਪੀਕਰ ਅਹੁਦੇ ਦੇ ਲਈ ਜਿਹੜੀ ਆ VOTING ਹੋਏਗੀ, ਸਪੀਕਰ ਅਹੁਦੇ ਦੇ ਲਈ VOTING ਜਿਹੜੀ ਆ ਉਹ ਹੋਏਗੀ ਔਰ ਇੱਕ ਪਾਸੇ ਕੇ ਸੁਰੇਸ਼ ਤੇ ਦੂਜੇ ਪਾਸੇ ਓਮ ਬਿਰਲਾ। NDA ਦੇ ਵੱਲੋਂ ਓਮ ਬਿਰਲਾ ਤੇ ਇੰਡੀਆ ਗੱਠਜੋੜ ਦੇ ਵੱਲੋਂ ਕੇ ਸੁਰੇਸ਼ ਜਿਹੜੇ ਨੇ ਮੈਦਾਨ ਦੇ ਵਿੱਚ ਨੇ। ਸੋ ਹੁਣ ਦੇਖਣਾ ਹੋਗਾ ਕਿ ਕਿਹਦੇ ਹੱਕ ਦੇ ਵਿੱਚ ਵੋਟ ਜਿਹੜੀ ਹੈ ਉਹ ਪੈਂਦੀ ਹੈ। ਸੋ ਸਾਡੇ ਨਾਲ ਇਸ ਵੇਲੇ ਡੇਲੀ ਪੋਸਟ ਦੇ editor in chief Jagdeep Singh Sandhu ji phone line ਦੇ ਉੱਪਰ ਜੁੜੇ ਹੋਏ ਨੇ। ਜਗਦੀਪ ਜੀ, ਕਾਫੀ ਸਾਲਾਂ ਬਾਅਦ 48 ਸਾਲ ਦਾ ਜ਼ਿਕਰ ਕੀਤਾ ਜਾ ਰਿਹਾ ਹੈ ਕਿ ਸਹਿਮਤੀ, ਆਮ ਸਹਿਮਤੀ ਜਿਹੜੀ ਹੈ ਉਹ ਨਹੀਂ ਬਣ ਪਾਈ ਹੈ। ਦੋਹੇ ਧਿਰਾਂ ਜਿਹੜੀਆਂ ਨੇ ਆਪਸ ਦੇ ਵਿੱਚ ਜੋ ਚੋਣ ਦਾ ਇੱਕ ਰਸਤਾ ਹੁੰਦਾ ਉਸ ਦੇ ਉੱਪਰ ਉਤਰ ਆਈਆਂ ਨੇ। ਤਾਂ ਕੀ ਸਿਨੈਰੀਓ ਬਣ ਰਿਹਾ, ਸਮੀਕਰਨ ਕੀ ਬਣ ਰਹੇ ਨੇ, ਕਿਸ ਦਾ ਪਲੜਾ ਜਿਹੜਾ ਭਾਰੀ ਦਿਸ ਰਿਹਾ?
ਕੁਲਦੀਪ, ਦੇਖੋ, ਤੀਸਰਾ ਮੌਕਾ ਹੈ ਇਤਿਹਾਸ ਵਿੱਚ ਜਦੋਂ VOTING ਕੀਤੀ ਜਾ ਰਹੀ ਹੈ ਲੋਕ ਸਭਾ ਦੇ ਸਪੀਕਰ ਲਈ। ਪਿਛਲੇ 48 ਸਾਲ, ਜਿਵੇਂ ਤੁਸੀਂ ਕਿਹਾ ਕਿ 48 ਸਾਲ 'ਚ ਪਹਿਲਾ ਮੌਕਾ ਹੈ ਜਦੋਂ ਜਿਹੜਾ ਇਹ ਸਪੀਕਰ ਦੇ ਲਈ VOTING ਕਰਵਾਈ ਜਾ ਰਹੀ ਹੈ। ਔਰ ਤਸਵੀਰਾਂ 'ਚ ਦੇਖਿਆ ਜਾ ਸਕਦਾ ਕਿ ਪ੍ਰਧਾਨ ਮੰਤਰੀ ਜਿਹੜੇ ਆ ਉਹ ਜਿਹੜਾ ਹੈ ਆਪਣੀ ਪਾਰਟੀ ਵੱਲੋਂ ਕਿ ਜਿਹੜੇ ਓਮ ਬਿਰਲਾ ਹੈ ਉਹਨਾਂ ਦਾ ਨਾਮ ਜਿਹੜਾ ਪ੍ਰਪੋਜ਼ ਕਰ ਰਹੇ ਨੇ ਔਰ ਫਿਲਹਾਲ ਸੰਸਦ ਦੀ ਕਾਰਵਾਈ ਸ਼ੁਰੂ ਹੋਈ ਹੈ। ਇਸ ਤੋਂ ਪਹਿਲਾਂ ਜਿਹੜੇ ਪ੍ਰੋਟਮ ਸਪੀਕਰ ਹੈ ਉਹਨਾਂ ਨੇ 7 ਐਮਪੀ ਜਿਨ੍ਹਾਂ ਨੇ ਸਹੁੰ ਨਹੀਂ ਚੁੱਕੀ ਉਹਨਾਂ ਦਾ ਨਾਮ ਇੱਕ ਇੱਕ ਕਰਕੇ ਪੁਕਾਰਿਆ ਔਰ ਉਹਨਾਂ ਚੋਂ ਸਿਰਫ ਟੀਐਮਸੀ ਦੇ ਜਿਹੜੇ ਅਧਿਕਾਰੀ ਨੇ, ਅਧਿਕਾਰੀ ਦੀਪਕ ਦੇਵ, ਉਹਨਾਂ ਨੇ ਸਹੁੰ ਚੁੱਕੀ ਹੈ। ਔਰ ਸ਼ਸ਼ੀ ਥਰੂਰ, ਅੰਮ੍ਰਿਤਪਾਲ ਸਿੰਘ, ਰਾਸ਼ਿਦ ਇੰਜੀਨੀਅਰ, ਸ਼ਤਰੂਘਨ ਸਿਨਹਾ ਜਿਨ੍ਹਾਂ ਦੀ ਬੇਟੀ ਦੀ ਵਿਆਹ ਸੀ ਥੋੜੇ ਦਿਨ ਪਹਿਲਾਂ, ਔਰ ਅਨੁਰੂਪ ਇਸਲਾਮ, ਜਿਹੜੇ ਇਹ 6 ਜਿਹੜੇ ਐਮਪੀਜ਼ ਨੇ ਜਿਨ੍ਹਾਂ ਨੇ ਸਹੁੰ ਚੁੱਕੀ। ਹੁਣ ਇਹ ਨੌਬਤ ਕਿਉਂ ਆਈ? ਕਿਉਂਕਿ ਜਿਹੜੇ ਰਾਜਨਾਥ ਸਿੰਘ ਹੈ, ਉਹਨਾਂ ਦੀ ਡਿਊਟੀ ਲਗਾਈ ਗਈ ਸੀ ਕਿ ਉਹ ਓਪੋਜੀਸ਼ਨ ਨਾਲ ਗੱਲਬਾਤ ਕਰਨ ਔਰ ਗੱਲਬਾਤ ਕਰਕੇ ਕੋਈ ਵਿੱਚ ਦਾ ਰਸਤਾ ਜਿਹੜਾ ਹੈ ਕੱਢਣ। ਲੇਕਿਨ ਇਹ ਕਿਹਾ ਗਿਆ ਸੀ ਕਿ ਜਿਹੜੇ ਡਿਪਟੀ ਸਪੀਕਰ ਹੈ, ਉਹਦਾ ਅਹੁਦਾ ਜਿਹੜਾ ਆਮ ਤੌਰ ਤੇ ਵਿਪਕਸ਼ ਨੂੰ ਜਾਂਦਾ। ਪਿਛਲੇ 10 ਸਾਲ ਤੋਂ ਡਿਪਟੀ ਸਪੀਕਰ ਜਿਹੜਾ ਹੈ ਉਹ ਨਹੀਂ ਬਣਾਇਆ NDA ਦੀ ਸਰਕਾਰ ਵੱਲੋਂ, ਖਾਸ ਤੌਰ ਤੇ ਬੀਜੇਪੀ ਵੱਲੋਂ। ਸੋ ਇਸ ਵਾਰ ਜਦੋਂ ਆਖਰੀ ਵਕਤ ਤੱਕ ਰਾਜਨਾਥ ਸਿੰਘ ਨੇ ਕਿਹਾ ਸੀ ਕਿ ਮੈਂ I will get back, ਮੈਂ ਤੁਹਾਨੂੰ ਦੱਸਾਂਗਾ ਪਾਰਟੀ ਦਾ ਕੀ ਨਜ਼ਰੀਆ, ਲੇਕਿਨ ਉਹਨਾਂ ਨੇ ਜਦੋਂ ਗੱਲ ਨਹੀਂ ਕੀਤੀ ਤੇ ਜਿਹੜਾ ਇੰਡੀਆ ਗੱਠਜੋੜ ਦੇ ਲੀਡਰਸ ਆ, ਉਹਨਾਂ ਨੇ ਡਿਸਾਈਡ ਕੀਤਾ ਕਿ ਇਹ ਸਿੱਧੀ ਸਿੱਧੀ ਮੱਲਿਕਾ ਅਰਜੁਨ ਖੜਗੇ ਦੀ ਇਨਸਲਟ ਹੈ ਕਿ ਉਹਨਾਂ ਨਾਲ ਮੁਲਾਕਾਤ ਤੋਂ ਬਾਅਦ, ਟਾਈਮ ਦੇਣ ਤੋਂ ਬਾਅਦ ਉਹਨਾਂ ਨੇ ਜਿਹੜਾ ਕੀਤਾ ਨਹੀਂ। ਫਿਲਹਾਲ ਪ੍ਰਾਈਮ ਮਿਨਿਸਟਰ ਮੋਦੀ ਨੇ ਓਮ ਬਿਰਲਾ ਦੇ ਨਾਮ ਦਾ ਪ੍ਰਸਤਾਵ ਰੱਖਿਆ, ਜਿਸ ਦੀ ਤਾਇਦ ਜਿਹੜੀ ਹੈ ਰਾਜਨਾਥ ਸਿੰਘ ਨੇ ਕੀਤੀ ਹੈ ਔਰ ਦੂਜੇ ਪਾਸਿਓਂ ਜਿਹੜੇ 8 ਵਾਰ ਦੇ ਐਮਪੀ ਕੇ ਸੁਰੇਸ਼ ਨੇ, ਉਹਨਾਂ ਨੂੰ ਜਿਹੜਾ ਹੈ ਮੈਦਾਨ ਵਿੱਚ ਉਤਾਰਿਆ। ਹਾਲਾਂਕਿ ਲਗਭਗ 60 ਜਿਹੜੀਆਂ ਵੋਟਸ ਨੇ ਉਹਨਾਂ ਦਾ ਅੰਤਰ ਹੈ। ਪੱਲੜਾ ਜਿਹੜਾ ਹੈ NDA ਦਾ ਭਾਰੀ ਹੈ, ਉਹਨਾਂ ਕੋਲ ਬਹੁਮਤ ਹੈ। 263 ਜਿਹੜੇ ਐਮਪੀਜ਼ ਹੈ ਉਹਨਾਂ ਦੇ ਹੱਕ ਵਿੱਚ ਵੋਟ ਕਰ ਸਕਦੇ ਆ, ਜਦਕਿ ਜੇ ਇਹਦੀ ਗੱਲ ਕਰੀਏ, ਇੰਡੀਆ ਗੱਠਜੋੜ ਦੇ ਕੇ ਸੁਰੇਸ਼ ਦੀ ਗੱਲ ਕਰੀਏ ਤੇ ਸਿਰਫ ਔਰ ਸਿਰਫ ਜਿਹੜੇ ਆ ਉਹਨਾਂ ਕੋਲ 233 ਐਮਪੀਜ਼ ਜਿਹੜੇ ਆ ਉਹਨਾਂ ਦਾ ਜਿਹੜਾ ਸਪੋਰਟ ਉਹਨਾਂ ਕੋਲ ਹੈ। ਫਿਲਹਾਲ ਜਿਹੜੇ ਜੀਤਨ ਰਾਮ ਮਾਂਝੀ ਹੈ, ਮਿਨਿਸਟਰ ਨੇ ਜਿਹੜੇ, ਉਹ ਵੀ ਓਮ ਬਿਰਲਾ ਜਿਹੜੇ ਉਹਨਾਂ ਦੇ ਨਾਮ ਦੀ ਜਿਹੜੀ ਹੈ ਉਹਨਾਂ ਦੀ ਸਪੋਰਟ ਵਿੱਚ ਉਹ ਮਤਾ ਪੜ੍ਹ ਰਹੇ ਆ ਔਰ ਦੇਖਣ ਵਾਲੀ ਗੱਲ ਹੋਏਗੀ ਕਿ 60 ਵੋਟਾਂ ਦੀ ਜਿਹੜਾ ਦਾਅਵਾ ਕੀਤਾ ਜਾ ਰਿਹਾ ਜ਼ਿਆਦਾ ਨੇ, ਉਨੀਆਂ ਹੀ ਪੈਣਗੀਆਂ ਜਾਂ ਉਸ ਤੋਂ ਜ਼ਿਆਦਾ ਪੈਣਗੀਆਂ, ਕਿਉਂਕਿ ਇਸ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਜਿਹੜੇ ਓਮ ਬਿਰਲਾ ਹੈ ਉਹ ਦੂਜੀ ਵਾਰ ਇਤਿਹਾਸ ਬਣਾਉਣਗੇ। ਇਸ ਤੋਂ ਪਹਿਲਾਂ ਸੁਨੀਲ ਜਾਖੜ ਜੀ ਦੇ ਪਿਤਾ ਜਿਹੜੇ ਬਲਰਾਮ ਜਾਖੜ, ਉਹ ਦੋ ਵਾਰ ਐਮਪੀ ਬਣੇ ਸੀ। ਹੁਣ ਦੇਖਣ ਵਾਲੀ ਗੱਲ ਹੋਏਗੀ ਕਿ ਕਿਵੇਂ ਜਿਹੜੇ ਦੂਸਰੀ ਵਾਰ ਓਮ ਬਿਰਲਾ ਜਿਹੜੇ ਆ ਉਹ ਇਲੈਕਸ਼ਨ ਜਿੱਤਦੇ ਆ। ਲੇਕਿਨ ਵਿਪਕਸ਼ ਨੂੰ ਲੱਗ ਰਿਹਾ ਕਿ ਜਿਹੜੀ NDA ਦੀ ਸਰਕਾਰ ਉਹਨਾਂ ਨੇ ਜਿਹੜਾ ਹੈ ਉਹਨਾਂ ਨਾਲ ਜਿਹੜਾ ਧੋਖਾ ਕੀਤਾ ਔਰ ਡਿਪਟੀ ਸਪੀਕਰ ਦੀ ਜੋ ਗੱਲ ਕੀਤੀ ਸੀ ਉਸ ਉੱਪਰ ਜਿਹੜੀ ਸਹਿਮਤੀ ਨਹੀਂ ਬਣੀ। ਆਮ ਤੌਰ ਤੇ ਡਿਪਟੀ ਸਪੀਕਰ ਜਿਹੜਾ ਦੂਸਰੀ ਪਾਰਟੀ ਦਾ ਹੁੰਦਾ। ਜਿਹੜੇ ਅਮਿਤ ਸ਼ਾਹ ਨੇ, ਦੇਸ਼ ਦੇ ਜਿਹੜੇ ਹੋਮ ਮਿਨਿਸਟਰ ਨੇ, ਉਹਨਾਂ ਨੇ ਵੀ ਜਿਹੜਾ ਪ੍ਰਸਤਾਵ ਰੱਖਿਆ ਉਹਨਾਂ ਦਾ ਔਰ ਇਸ ਤੋਂ ਇਲਾਵਾ ਨਿਤਿਨ ਗਡਕਰੀ, ਸ਼ਿਵਰਾਜ ਚੌਹਾਨ ਜਿਹੜੇ ਆ ਉਹ ਇੱਕ ਇੱਕ ਕਰਕੇ ਜਿਹੜੇ ਓਮ ਬਿਰਲਾ ਉਹਨਾਂ ਦੀ ਸਪੋਰਟ ਦੇ ਵਿੱਚ ਉਹ ਕਰ ਰਹੇ ਨੇ। ਸ਼ਕਤੀ ਪ੍ਰੀਖਣ ਜ਼ਰੂਰ ਹੋ ਰਿਹਾ, ਲੇਕਿਨ ਹੁਣ ਇਹ ਵੀ ਇੱਥੇ ਵੀ ਨਜ਼ਰ ਰਹੇਗੀ ਕਿ ਡਿਪਟੀ ਸਪੀਕਰ ਲਈ ਵੀ ਕੀ VOTING ਹੋਏਗੀ ਜਾਂ ਜਿਹੜੀ ਇੱਕ ਪ੍ਰੈਸੀਡੈਂਟ ਹੁੰਦੀ ਹੈ ਕਿ ਆਮ ਤੌਰ ਤੇ ਜਿਹੜਾ NDA ਜਾਂ ਜੋ ਵੀ ਪਾਰਟੀ ਹਾਕਮ ਧਿਰ ਹੈ ਉਹਨੂੰ ਇਹ ਅਹੁਦਾ ਮਿਲਦਾ ਔਰ ਡਿਪਟੀ ਸਪੀਕਰ ਜਿਹੜਾ ਓਪੋਜੀਸ਼ਨ ਨੂੰ ਮਿਲਦਾ। ਲੇਕਿਨ ਜਿਸ ਤਰ੍ਹਾਂ ਹੁਣ VOTING ਹੋਈ ਹੈ, ਲੱਗ ਰਿਹਾ ਹੈ ਕਿ ਅੱਗੇ ਜਾ ਕੇ ਡਿਪਟੀ ਸਪੀਕਰ ਲਈ VOTING ਹੋਏਗੀ ਔਰ ਜਿਹੜਾ ਇੰਡੀਆ ਗੱਠਜੋੜ ਹੈ ਸ਼ਾਇਦ ਉਹਨਾਂ ਦਾ ਡਿਪਟੀ ਸਪੀਕਰ ਵੀ ਨਹੀਂ ਬਣੇਗਾ। ਸੋ ਜਿਹੜਾ ਪ੍ਰਸਤਾਵ ਪੀਐਮ ਮੋਦੀ ਨੇ ਰੱਖਿਆ ਸੀ ਉਹਦੀ ਸਪੋਰਟ ਵਿੱਚ ਇੱਕ ਇੱਕ ਕਰਕੇ ਜਿਹੜੇ ਆ NDA ਦੇ ਭਾਈਵਾਲ ਨੇ ਉਹ ਲਗਾਤਾਰ ਉਹਦੀ ਜਿਹੜੀ ਸਪੋਰਟ ਕਰ ਰਹੇ ਨੇ ਔਰ ਹੁਣ ਥੋੜੀ ਦੇਰ ਨੂੰ ਹੀ VOTING ਸ਼ੁਰੂ ਹੋਏਗੀ ਔਰ VOTING ਤੋਂ ਕਲੀਅਰ ਹੋ ਜਾਏਗਾ ਕਿ ਆਖਰ ਕੀ ਜਿਹੜਾ ਓਮ ਬਿਰਲਾ ਕਿੰਨੀ ਵੋਟ ਤੋਂ ਜਿੱਤਣਗੇ, ਕਿਉਂਕਿ ਇਸ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਉਹ ਜਿੱਤ ਜਾਣਗੇ, ਕਿਉਂਕਿ ਜਿਹੜਾ ਬਹੁਮਤ ਉਹਨਾਂ ਕੋਲ ਹੈ। ਲੇਕਿਨ ਜਿਸ ਤਰ੍ਹਾਂ ਇੱਕ ਇੰਡੀਆ ਗੱਠਜੋੜ ਨੇ ਸਿੰਬੋਲਿਕ ਫਾਈਟ ਦੀ ਗੱਲ ਕੀਤੀ ਹੈ, ਉਹਨਾਂ ਨੇ ਇਹ ਲੜਾਈ ਦੀ ਗੱਲ ਕੀਤੀ ਹੈ, ਉਹ ਵੇਖਣ ਵਾਲੀ ਗੱਲ ਹੋਏਗੀ। ਔਰ ਜਿਹੜਾ NDA ਉਹਨਾਂ ਨੂੰ 4 ਜਿਹੜੇ ਐਮਪੀਜ਼ ਨੇ YSR ਦੇ ਜਿਹੜੇ ਕਾਂਗਰਸ ਦੇ ਨੇ, ਉਹਨਾਂ ਨੇ ਵੀ ਆਂਧਰਾ ਪ੍ਰਦੇਸ਼ ਦੇ ਜਿਹੜੇ ਸਾਬਕਾ ਸੀਐਮ ਉਹਨਾਂ ਦੀ ਪਾਰਟੀ ਨੇ ਸਪੋਰਟ ਜਿਹੜਾ ਉਹ ਅਨਾਉਂਸ ਕਰਤਾ ਹੈ। ਸੋ ਹੁਣ ਦੇਖਣ ਵਾਲੀ ਗੱਲ ਹੋਏਗੀ ਕਿ ਕਿੰਨੀ ਵੋਟ ਲੈ ਕੇ ਓਮ ਬਿਰਲਾ ਜਿਹੜੇ ਆ ਉਹ ਜਿੱਤਣਗੇ। 293 ਜਿਹੜੇ ਆ ਉਹ NDA ਕੋਲ ਨੰਬਰ ਨੇ ਔਰ 233 ਜਿਹੜੇ ਨੇ ਉਹ ਇੰਡੀਆ ਗੱਠਜੋੜ ਕੋਲ ਨੰਬਰ ਨੇ। ਬਲਦੀਪ
ਜੀ। ਜਗਦੀਪ ਜੀ, ਇੱਥੇ ਇੱਕ ਇਹ ਚੀਜ਼ ਵੀ ਵਿਚਾਰਨ ਵਾਲੀ ਬਣ ਜਾਂਦੀ ਹੈ, ਕਿਉਂਕਿ ਜਿਵੇਂ ਤੁਸੀਂ ਜ਼ਿਕਰ ਕਰ ਰਹੇ ਸੀ ਕਿ ਨਾਮ ਪੁਕਾਰੇ ਗਏ ਉਹਨਾਂ ਜੋ ਸੰਸਦ ਮੈਂਬਰਾਂ ਦੇ, ਪਰ ਬਹੁਤ ਸਾਰੇ ਸੰਸਦ ਮੈਂਬਰ ਹਲੇ ਸਹੁੰ ਨਹੀਂ ਚੁੱਕ ਪਾਏ ਜਾਂ ਸਦਨ ਦੇ ਵਿੱਚ ਮੌਜੂਦ ਨਹੀਂ ਹੈ, ਤਾਂ ਫਿਰ ਬਹੁਮਤ ਦਾ ਅੰਕੜਾ ਵੀ ਫਲਕਚੁਏਟ ਕਰੇਗਾ ਉਸ ਹਿਸਾਬ ਨਾਲ, ਕਿਉਂਕਿ ਆਮ ਤੌਰ ਤੇ ਜਿਹੜਾ ਆਮ ਬਹੁਮਤ ਹੈ 272 ਸੀਟਾਂ ਦਾ, ਉਹਦੇ ਤੋਂ ਇੱਕ ਵੋਟ ਜ਼ਿਆਦਾ ਚਾਹੀਦੀ ਹੈ। ਤਾਂ ਅਜਿਹੇ ਦੇ ਵਿੱਚ ਜੇ ਜਿਨ੍ਹਾਂ ਸੰਸਦ ਮੈਂਬਰਾਂ ਨੇ ਹਲੇ ਸਹੁੰ ਚੁੱਕੀ ਨਹੀਂ ਹੈ, ਤਾਂ ਫਿਰ ਉਹ ਅੰਕੜਾ ਫਲਕਚੁਏਟ ਕਰ ਸਕਦਾ ਹੈ।
ਹਾਂਜੀ ਬਲਦੀਪ, ਬਿਲਕੁਲ। ਜੇ 266 ਜਿਹੜਾ ਹੈ ਇਸ ਵੇਲੇ ਅੰਕੜਾ ਹੈ, ਕਿਉਂਕਿ 7 ਜਿਹੜੇ ਐਮਪੀ ਸੀ ਕੱਲ ਉਹਨਾਂ ਨੇ ਸਹੁੰ ਨਹੀਂ ਚੁੱਕੀ ਸੀ, ਉਹਨਾਂ ਵਿੱਚੋਂ ਇੱਕ TMC ਦੇ ਜਿਹੜੇ ਅਧਿਕਾਰੀ ਨੇ, ਉਹਨਾਂ ਨੇ ਅਧਿਕਾਰੀ ਦੇਵ ਐਮਪੀ ਹੈ, ਉਹਨਾਂ ਨੇ ਥੋੜੀ ਦੇਰ ਪਹਿਲਾਂ ਸਹੁੰ ਚੁੱਕੀ। ਲੇਕਿਨ ਹਜੇ ਵੀ ਜਿਹੜੇ 6 ਐਮਪੀਜ਼ ਆ, ਜਿਨ੍ਹਾਂ ਵਿੱਚ ਸ਼ਤਰੂਘਨ ਸਿਨਹਾ ਔਰ ਸ਼ਸ਼ੀ ਥਰੂਰ ਜਿਹੜੇ ਆ ਉਹਨਾਂ ਦਾ ਨਾਮ ਸ਼ਾਮਿਲ ਹੈ, ਔਰ ਅੰਮ੍ਰਿਤਪਾਲ ਸਿੰਘ ਔਰ ਰਾਸ਼ਨ ਇੰਜੀਨੀਅਰ ਦੋਨੋਂ ਜੇਲ੍ਹ 'ਚ ਨੇ, ਉਹਨਾਂ ਨੂੰ ਹਜੇ ਤੱਕ ਇਜਾਜ਼ਤ ਨਹੀਂ ਮਿਲੀ ਕਿ ਉਹ ਸਹੁੰ ਚੁੱਕਣ ਆ ਕੇ। ਸੋ ਬਹੁਮਤ ਦਾ ਅੰਕੜਾ 266 ਹੈ ਔਰ ਨੰਬਰ ਦੀ ਜਿਵੇਂ ਗੱਲ ਕਰ ਰਹੇ ਆ ਕਿ ਜਿਹੜਾ ਇੰਡੀਆ ਗੱਠਜੋੜ ਕੋਲ ਕਾਫੀ ਘੱਟ ਨੰਬਰ ਨੇ। ਜਿਹੜਾ NDA ਉਹਦਾ ਦਾਅਵਾ ਹੈ ਕਿ ਸਾਡੇ ਕੋਲ 293 ਜਿਹੜੇ ਐਮਪੀਜ਼ ਨੇ। ਸੋ ਹੁਣ ਦੇਖਣ ਵਾਲੀ ਗੱਲ ਹੋਏਗੀ ਕਿ ਕੀ 293 ਐਮਪੀਜ਼ ਵੋਟ ਕਰਨਗੇ ਜਾਂ ਹੋਰ ਵੀ ਜਿਹੜੀਆਂ ਪਾਰਟੀਆਂ ਨੇ ਉਹ ਕਰਨਗੇ। ਲੇਕਿਨ ਇੰਡੀਆ ਗੱਠਜੋੜ ਨੇ ਇੱਕ ਜਿਹੜਾ ਨਾਮ ਦਾ ਪ੍ਰਸਤਾਵ ਕੀਤਾ ਕਿ ਸੁਰੇਸ਼ ਦਾ, ਸਾਊਥ ਦੇ ਤੋਂ ਆਉਂਦੇ ਨੇ ਉਹ, ਔਰ ਜਾਣਬੁੱਝ ਕੇ ਉਹਨਾਂ ਦੇ ਨਾਮ ਦਾ ਪ੍ਰਸਤਾਵ ਦਿੱਤਾ ਗਿਆ ਕਿ ਅਗਰ ਕੋਈ ਚਾਂਸ ਬਣਦਾ ਹੈ ਜਿਹੜੇ ਸਾਊਥ ਦੀਆਂ ਪਾਰਟੀਆਂ ਹੈ, ਕਿਉਂਕਿ ਇੱਕ ਉਹਨਾਂ ਨੇ ਬੇਸਿਕਲੀ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਦੇ ਐਮਪੀਜ਼ ਨੇ ਉਹਨਾਂ ਦੀ ਜਿਹੜੀ ਹੈ ਉਹਨਾਂ ਦੀ ਸਾਊਥ ਲੌਬੀ ਜਿਹੜੀ ਹੈ ਕੀ ਉਹਨਾਂ ਨੂੰ ਕਰਦੀ ਕਿ ਨਹੀਂ ਕਰਦੀ। ਸੋ ਦੇਖਣ ਵਾਲੀ ਗੱਲ ਹੋਏਗੀ ਕਿ ਕੀ ਸਾਊਥ ਦੇ ਐਮਪੀਜ਼ ਜਿਹੜੇ ਹੈ ਕਟਿੰਗ ਅਕ੍ਰੋਸ ਪਾਰਟੀ ਲਾਈਨ ਉਹਨਾਂ ਲਈ ਵੋਟ ਕਰਨਗੇ ਨਹੀਂ ਕਰਨਗੇ। ਲੇਕਿਨ ਇਹ ਇੱਕ ਸੱਚਾਈ ਹੈ ਕਿ ਜਿਹੜੇ ਓਮ ਬਿਰਲਾ ਨੇ ਉਹ ਦੂਜੀ ਵਾਰ ਜਿਹੜੇ ਆ ਉਹ ਲੋਕ ਸਭਾ ਦੇ ਸਪੀਕਰ ਬਣਨਗੇ। ਔਰ ਹੁਣ ਦੇਖਣ ਵਾਲੀ ਗੱਲ ਹੋਏਗੀ ਕਿ ਡਿਪਟੀ ਸਪੀਕਰ ਦਾ ਜਿਹੜਾ ਅਹੁਦਾ ਹੈ ਕਿ ਉੱਥੇ ਵੀ ਜਿਹੜਾ ਹੈ ਇਹੋ ਹੀ ਜਿਹੜਾ ਫੋਲੋ ਕੀਤਾ ਜਾਏਗਾ, ਉੱਥੇ ਵੀ ਦੁਬਾਰਾ ਜਿਹੜੀ VOTING ਹੋਏਗੀ। ਸੋ ਇਹ ਦੇਖਣ ਵਾਲੀ ਗੱਲ ਹੋਏਗੀ।
ਬਹੁਤ ਸ਼ੁਕਰੀਆ ਜਗਦੀਪ ਜੀ ਸਾਡੇ ਨਾਲ ਜੁੜਨ ਦੇ ਲਈ ਔਰ ਗੱਲਬਾਤ ਇਸ ਮਸਲੇ ਤੇ ਕਰਨ ਲਈ। ਸੋ NDA ਦੇ ਵੱਲੋਂ ਓਮ ਬਿਰਲਾ ਤੇ ਵਿਰੋਧੀ ਧਿਰ ਦੇ ਵੱਲੋਂ ਕੇ ਸੁਰੇਸ਼ ਮੈਦਾਨ ਦੇ ਵਿੱਚ ਨੇ। ਸਪੀਕਰ ਅਹੁਦੇ ਲਈ VOTING ਹੈ ਔਰ 48 ਸਾਲਾਂ ਦੇ ਵਿੱਚ ਇਹ ਪਹਿਲਾ ਮੌਕਾ ਜਿਹੜਾ ਉਹ ਸਾਹਮਣੇ ਆ ਰਿਹਾ। ਸੋ ਬਹੁਮਤ ਲਈ 268 ਵੋਟਾਂ ਜਿਹੜੀਆਂ ਨੇ ਉਹ ਜ਼ਰੂਰੀ ਨੇ। ਫਿਲਹਾਲ ਜੋ ਅੰਕੜਾ ਨਿਕਲ ਕੇ ਸਾਹਮਣੇ ਆ ਰਿਹਾ, NDA ਦੇ ਕੋਲ 293 ਸੰਸਦ ਮੈਂਬਰ ਨੇ ਔਰ ਇਸੇ ਤਰੀਕੇ ਦੇ ਨਾਲ ਇੰਡੀਆ ਗੱਠਜੋੜ ਦੇ ਕੋਲ 233 ਸੰਸਦ ਮੈਂਬਰ ਨੇ। ਸੋ ਉਹ ਜੋ ਫਲਕਚੁਏਸ਼ਨ ਰਹੇਗੀ ਉਹ ਜ਼ਰੂਰ ਦੇਖਣ ਵਾਲੀ ਹੈ।
ਸੋ ਅਦਰਸ ਜਿਹੜੇ ਆਜ਼ਾਦ ਨੇ, ਉਹ 16 ਸੰਸਦ ਮੈਂਬਰ ਆਜ਼ਾਦ ਨੇ। 7 ਸੰਸਦ ਮੈਂਬਰ VOTING ਨਹੀਂ ਕਰਨਗੇ ਕਿਉਂਕਿ ਉਹਨਾਂ ਦੇ ਵੱਲੋਂ ਹਾਲੇ ਤੱਕ ਸਹੁੰ ਹੀ ਜਿਹੜੀ ਹੈ ਚੁੱਕੀ ਨਹੀਂ ਗਈ ਹੈ। 6 ਸੰਸਦ ਮੈਂਬਰ। ਸੋ ਸਪੀਕਰ ਅਹੁਦੇ ਦੇ ਲਈ VOTING ਜਿਹੜੀ ਆ ਹੁਣ ਹੋਏਗੀ ਕੁਝ ਸਮੇਂ ਦੇ ਵਿੱਚ ਔਰ ਦੇਖਣਾ ਹੋਏਗਾ ਕਿ ਜ਼ਿਆਦਾਤਰ ਚਾਂਸਸ ਇਹੀ ਨੇ ਕਿ NDA ਕਿਉਂਕਿ ਦਾਅਵਾ ਕਰ ਰਿਹਾ ਕਿ ਉਹਨਾਂ ਦੇ ਕੋਲ ਨੰਬਰ ਹੈ, ਤਾਂ NDA ਦਾ ਹੀ ਸਪੀਕਰ ਜਿਹੜਾ ਉਹ ਜ਼ਰੂਰ ਬਣੇਗਾ। ਤੇ ਪਰ ਹੁਣ ਦੇਖਣਾ ਹੋਏਗਾ। ਔਰ ਇਸੇ ਵਿਚਾਲੇ ਕਿਰਨ ਰਿਜੀਜੂ, ਉਹਨਾਂ ਨੇ ਬੜੀ ਇੱਕ ਇੰਟਰਸਟਿੰਗ ਸਟੇਟਮੈਂਟ ਦਿੱਤੀ ਹੈ ਕਿ ਜੋ ਇੰਡੀਆ ਗੱਠਜੋੜ ਦੇ ਜੋ ਸੰਸਦ ਮੈਂਬਰ ਨੇ, ਉਹ ਵੀ ਸਾਨੂੰ ਹੀ ਵੋਟ ਪਾਉਣਗੇ, ਯਾਨੀ ਕਿ NDA ਦੇ ਹਿੱਸੇ ਦੇ ਵਿੱਚ ਵੋਟ ਪਾਉਣਗੇ। ਕਿਰਨ ਰਿਜੀਜੂ, ਉਹਨਾਂ ਦੇ ਵੱਲੋਂ ਇਹ ਸਟੇਟਮੈਂਟ ਦਿੱਤੀ ਗਈ ਹੈ। ਸੋ NDA ਦੇ ਵੱਲੋਂ ਓਮ ਬਿਰਲਾ ਚੋਣ ਮੈਦਾਨ ਦੇ ਵਿੱਚ ਨੇ, ਵਿਰੋਧੀ ਧਿਰ ਦੇ ਵੱਲੋਂ ਕੇ ਸੁਰੇਸ਼ ਚੋਣ ਮੈਦਾਨ ਦੇ ਵਿੱਚ ਨੇ।